ਅੱਜ ਲੋਕਾਂ ਦੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ, ਕਿਉਂਕਿ ਅੱਜ ਲੋਕਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਪਣੀ ਸਰਕਾਰ ਚੁਣਨ ਵਿੱਚ ਯੋਗਦਾਨ ਪਾਇਆ ਗਿਆ। ਜਿੱਥੇ ਅੱਜ ਅੱਤ ਦੀ ਗਰਮੀ ਸੀ ਤੇ ਉੱਥੇ ਹੀ ਬੀਜੇਪੀ ਦੇ ਉਮੀਦਵਾਰ Hasraj Has ਵੱਲੋਂ ਅੱਜ ਫਰੀਦਕੋਟ ਪਹੁੰਚਿਆ ਗਿਆ ਅਤੇ ਉਹਨਾਂ ਵੱਲੋਂ ਟਿੱਲਾ ਬਾਬਾ ਫ਼ਰੀਦ ਵਿਖੇ ਮੱਥਾ ਟੇਕਿਆ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ Hasraj Has ਦੇ ਨਾਲ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਦੇ ਭਰਾ ਲਲਿਤ ਕੱਕੜ ਅਤੇ ਪਾਰਟੀ ਵਰਕਰ ਮੌਜੂਦ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ Hasraj Has ਨੇ ਕਿਹਾ ਕਿ ਫਰੀਦਕੋਟ ਦੇ 9 ਹਲਕਿਆਂ ਦੇ ਵਿੱਚ ਲੋਕਾਂ ਵੱਲੋਂ ਲਗਾਤਾਰ ਉਹਨਾਂ ਨੂੰ ਰਿਸਪਾਂਸ ਮਿਲ ਰਿਹਾ ਸੀ ਅਤੇ ਲੋਕ ਵੱਧ ਚੜ੍ਹ ਕੇ ਵੋਟਾਂ ਪਾ ਰਹੇ ਨੇ। ਉਹਨਾਂ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੱਧ ਚੜ੍ਹ ਕੇ ਵੋਟ ਦਾ ਇਸਤੇਮਾਲ ਕਰਨ ਅਤੇ ਆਪਣੀ ਸਰਕਾਰ ਚੁਣਨ। ਇਸ ਮੌਕੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਉਹਨਾਂ ਦੇ ਚਿਹਰੇ ਉੱਤੇ ਮੁਸਕਰਾਹਟ ਹੈ, ਤਾਂ ਉਹਨਾਂ ਕਿਹਾ ਕਿ ਉਹ ਸਦਾ ਹੀ ਹੱਸਦੇ ਰਹਿੰਦੇ ਹਨ। 2 ਮਹੀਨਿਆਂ ਤੋਂ ਉਹ ਲਗਾਤਾਰ ਹੱਸ ਰਹੇ ਹਨ, ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਆਈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ Hasraj Has ਨੇ।
ਇੱਥੇ ਅਲਾਓ ਹੈ?
ਹਾਂ, ਹੈਗਾ, ਅਲਾਓ ਹੈਗਾ।
ਹੰਸ ਜੀ, ਬੜਾ ਹੌਸਲੇ 'ਚ ਦਿਖਾਈ ਦੇ ਰਹੇ ਹੋ ਅੱਜ।
ਮੈਂ ਕਦੀ ਹੌਸਲਾ ਟੁੱਟਿਆ ਵੀ ਵੇਖਿਆ ਤੁਸੀਂ ਮੇਰਾ? ਜਿੱਥੇ ਖੜੇ ਆਪਾਂ ਬਾਬਾ ਫ਼ਰੀਦ ਦੇ ਪਵਿੱਤਰ ਸਥਾਨ ਤੇ, ਇੱਥੇ ਆ ਕੇ ਤੇ ਇਹਨੂੰ ਤਦੇ ਤੇ ਕਹਿੰਦੇ ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਸ ਕਰਕੇ ਖੁਸ਼ ਰਹਿਣਾ ਚਾਹੀਦਾ, ਹੁਕਮ 'ਚ ਰਹਿਣਾ ਚਾਹੀਦਾ। ਸਾਡੇ ਸਤਿਗੁਰ ਕਹਿੰਦੇ ਖੁਸ਼ ਰਿਹਾ ਕਰ।
ਕਿਵੇਂ ਦਾ ਮਾਹੌਲ ਵੇਖਿਆ, ਬਾਹਰ ਜਾ ਕੇ ਆਏ ਹੋ?
ਠੀਕ ਹੈ, ਬਹੁਤ ਅੱਛਾ ਮਾਹੌਲ ਹੈ।
ਤੁਸੀਂ ਵੀ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ।
ਹਾਂਜੀ।
ਤੇ ਫਰੀਦਕੋਟ ਦਾ ਕਿਸ ਤਰ੍ਹਾਂ ਦਾ ਲੱਗ ਰਿਹਾ?
ਫਰੀਦਕੋਟ ਕਿਹੜੇ ਕਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਆਏ ਹੋ?
ਸਭ ਜਗ੍ਹਾ, ਸਭ ਜਗ੍ਹਾ ਬਹੁਤ ਅੱਛਾ ਹੈ ਜੀ, ਬਹੁਤ ਵਧੀਆ ਜੀ, ਬੜੀ ਕਿਰਪਾ ਮਹਾਰਾਜ ਦੀ।
ਬਾਬਾ ਫ਼ਰੀਦ ਦਾ ਧੰਨਵਾਦ ਕਰਨ ਆਏ ਹੋ ਫਿਰ?
ਨਹੀਂ, ਇਹ ਤਾਂ ਗੱਲਾਂ ਪਰਸਨਲ ਨੇ ਮੇਰੀਆਂ, ਜਿਹੜੀਆਂ ਮੇਰੀਆਂ ਤੇ ਸਤਿਗੁਰ ਦੀਆਂ ਗੱਲਾਂ ਨੇ, ਇਹ ਤਾਂ ਬਹੁਤ ਪਰਸਨਲ ਆ। ਮੱਥਾ ਟੇਕਣ ਆਇਆ ਕਹੀਦਾ, ਨੱਕ ਰਗੜਨ ਆਇਆ, ਨੱਕ ਰਗੜਨ ਆਇਆ। ਮੈਨੂੰ ਰੋਂਦਿਆਂ ਕਦੋਂ ਵੇਖਿਆ ਤੁਸੀਂ? <laughs> 2 ਮਹੀਨੇ ਹੋ ਗਏ, ਹੱਸਦਾ ਹੀ ਰਹਿਣਾ ਮੈਂ, ਮੁਸਕਰਾਉਂਦਾ ਹੀ ਰਹਿਣਾ।
ਚਲੋ ਠੀਕ। ਆਪਣੇ
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸੋਹਣਾ ਸਹਾਇ। ਵਾਰ ਸੇ ਸਭ ਸਿਹਰਾ ਸਿਰ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ।